ਕੌਣ ਆ? ਇਸ ਟਾਈਮ ਕੌਣ ਆ ਗਿਆ? ਆ ਗਈ। ਕੌਣ ਤੁਸੀਂ? ਓ ਹੈਲੋ, ਮੈਂ ਤੁਹਾਨੂੰ ਪੁੱਛ ਰਹੀ ਹਾਂ, ਕੌਣ ਹੋ ਤੁਸੀਂ?
ਮੈਂ ਇੱਕ ਬੇਸਵਾ ਦੀ ਧੀ ਤੇ ਹੁਣ ਇੱਕ ਬੇਸਵਾ।
ਕੀ?
ਓਏ ਹੋਏ।
ਟੋਨੀ, ਕੀ ਹੋ ਗਿਆ? ਆਏ ਆ ਕੇ ਬੈਠ ਗਏ।
ਉਹ ਤੈਨੂੰ ਪਤਾ ਹੀ ਹੈ ਯਾਰ ਕਿੰਨਾ ਕੰਮ ਹੁੰਦਾ ਹਨਾ, ਥੱਕ ਜਾਂਦੇ ਆ, ਹੋਰ ਕੀ।
ਲੈ, ਮੈਂ ਤਾਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਨਾਲ ਅਨਮੋਲ ਨੂੰ ਲਾ ਲਿਆ ਕਰੋ, ਤੁਸੀਂ ਕਿਹੜਾ ਮੰਨਦੇ ਹੋ ਮੇਰੀ ਗੱਲ?
ਉਹ ਯਾਰ ਉਹਨੂੰ ਕਿਵੇਂ ਨਾਲ ਲੈ ਜਾ ਮੈਂ, ਤੈਨੂੰ ਪਤਾ ਹੀ ਹੈ ਉਹਦੀ ਪੜ੍ਹਾਈ ਦਾ ਆਖਰੀ ਸਾਲ ਆ ਹੁਣ।
ਟੋਨੀ, ਪੜ੍ਹਾਈ ਦਾ ਆਖਰੀ ਸਾਲ ਤਾਂ ਮੈਂ ਮੰਨਦੀ ਆ, ਪਰ ਉਹ ਕਿਹੜਾ ਰੋਜ਼ ਕਾਲਜ ਜਾਂਦਾ ਆ? ਮੁੰਡੇ ਨਾਲ ਅਵਾਰਾਗਰਦੀ ਕਰਦਾ ਰਹਿੰਦਾ।
ਉਹ ਨਹੀਂ ਵਿਸ਼ਾਲੀ, ਮੈਂ ਨਹੀਂ ਚਾਹੁੰਦਾ ਵੀ ਉਹ ਮੇਰੇ ਵਾਲੀ ਪ੍ਰਾਈਵੇਟ ਜੋਬ ਕਰੇ, ਮੈਨੂੰ ਆਇਆ ਵੀ ਸਰਕਾਰੀ ਜੋਬ ਮਿਲ ਜੇ, ਵਧੀਆ ਪੜ੍ਹਿਆ ਲਿਖਿਆ ਹੈਗਾ।
ਫਿਰ ਕੀ ਆ, ਪ੍ਰਾਈਵੇਟ ਜੌਬ ਕਿਹੜਾ ਕੋਈ ਕੰਮ ਨਹੀਂ ਹੁੰਦਾ? ਨਾਲੇ ਹੁਣ ਤਾਂ ਉਹਨੂੰ ਰੱਖਦੇ ਨੇ, ਉਦੋਂ ਬਾਅਦ ਚ ਉਹ ਜੌਬ ਲੱਭਦਾ ਫਿਰ ਜੌਬ ਵੀ ਨਹੀਂ ਮਿਲਣੀ।
ਗੱਲ ਉਹ ਨਹੀਂ ਵਿਸ਼ਾਲੀ, ਕੰਮ ਤਾਂ ਹੋਈ ਜਾਣੇ ਆ, ਬਾਕੀ ਅਖੀਰਲਾ ਸਾਲ ਆ ਉਹਦਾ ਪੜ੍ਹਾਈ ਦਾ, ਜੇ ਕੋਈ ਫੇਲ ਹੋ ਗਿਆ ਤੇ ਦੋਸ਼ ਤੂੰ ਮੈਨੂੰ ਦੇਵੇਂਗੀ।
ਐਂ ਕਿਵੇਂ ਨੰਬਰ ਘੱਟ ਜਾਣਗੇ? ਤੇ ਨਾਲੇ ਜਿਹੜਾ ਉਹ ਦੋਸਤਾਂ ਨਾਲ ਅਵਾਰਾਗਰਦੀ ਕਰਦਾ ਫਿਰਦਾ, ਉਹਦਾ ਕੀ?
ਇਹ ਉਮਰ ਹੀ ਇਹੋ ਜਿਹੀ ਹੈ, ਇਹਨੂੰ ਕੁਝ ਕਹਿ ਵੀ ਨਹੀਂ ਸਕਦੇ।
ਚਲੋ ਠੀਕ ਆ, ਤੁਸੀਂ ਤਾਂ ਮੰਨਣਾ ਹੀ ਨਹੀਂ ਹੈਗਾ, ਤੁਸੀਂ ਉਹਨੂੰ ਇੰਨਾ ਸਿਰ ਚੜਾਇਆ ਹੋਇਆ। ਜੇ ਕੱਲ ਨੂੰ ਕੋਈ ਲਾਂਭਾ ਆ ਗਿਆ ਨਾ, ਫਿਰ ਮੈਨੂੰ ਨਾ ਕਹਿਓ।
ਉਹ ਐ ਕਿਵੇਂ ਲਾਂਭਾ ਆ ਜਾਊਗਾ, ਮੈਨੂੰ ਮੇਰੇ ਭਰਾ ਦਾ ਪਤਾ ਨਹੀਂ।
ਬਸ ਠੀਕ ਆ, ਜੇ ਤੁਹਾਨੂੰ ਤੁਹਾਡੇ ਭਰਾ ਦਾ ਪਤਾ, ਸਗੋਂ ਮੈਂ ਤਾਂ ਆਪ ਇਹੀ ਚਾਹਣੀ ਆ ਵੀ ਉਹ ਠੀਕ ਬਣ ਕੇ ਰਹੇ, ਚੰਗਾ ਬਣ ਕੇ ਰਹੇ। ਆ ਦੋਸਤਾਂ ਨਾਲ ਅਵਾਰਾਗਰਦੀ ਕਰਦਾ ਨਾ, ਕੱਲ ਨੂੰ ਕੋਈ ਲਾਂਭਾ ਆ ਹੀ ਲੱਗਦਾ।
ਉਹ ਕੋਈ ਲਾਂਭਾ ਨਹੀਂ ਆਉਂਦਾ, ਜਾ ਜਾ ਕੇ ਆਪਦਾ ਕੰਮ ਕਰ ਲੈ, ਮੈਨੂੰ ਵੀ ਰੈਸਟ ਕਰ ਲੈਣ ਦੇ 2 ਮਿੰਟ।
ਜੇ ਮੈਂ ਕੁਝ ਕਹਿਣੀ ਉਹਦੇ ਬਾਰੇ ਫਿਰ ਤੁਹਾਨੂੰ ਬੁਰਾ ਲੱਗਦਾ ਹੈਗਾ। ਮੈਂ ਵੀ ਉਹਦੇ ਫਾਇਦੇ ਲਈ ਸੋਚਦੀ ਆ, ਬਾਕੀ ਤੁਹਾਡੀ ਮਰਜ਼ੀ ਆ।
ਫਾਇਦੇ ਲਈ ਚੱਲ ਯਾਰ ਆਪਾਂ ਵੀ ਰੈਸਟ ਕਰੀਏ 2 ਮਿੰਟ।
ਉਹ ਦੁੱਧ ਮੱਖਣਾ ਨਾ ਭਲੀ ਲੱਗਦੀ, ਚਿੱਟੇ ਦੁੱਧ ਦੀ ਕਰੀਮ ਵਰਗੀ।
ਅਨਮੋਲ, ਕੀ ਗੱਲ, ਸਵੇਰੇ ਤਿਆਰ ਹੋਈ ਜਾਣਾ, ਜਾਣਾ ਕਿਤੇ?
ਹਾਂ ਭਾਬੀ। ਉਹ ਹਾਂ ਭਾਬੀ, ਸ਼ਹਿਰ ਜਾਣਾ ਯਾਰਾਂ ਦੋਸਤਾਂ ਨਾਲ।
ਅੱਛਾ, ਤਾਂ ਅੱਜ ਫਿਰ ਕਾਲਜ ਤੋਂ ਛੁੱਟੀ ਕੀਤੀ ਹੋ?
ਹਾਂ ਭਾਬੀ, ਛੁੱਟੀ ਕੀਤੀ ਹੈ ਕਾਲਜ ਚੋਂ।
ਪੇਪਰ ਨਾ ਸਿਰ ਤੇ ਆ ਰਹੇ ਨੇ ਤੇ ਤੂੰ ਮੁੰਡੇ ਨਾਲ ਘੁੰਮਦਾ ਫਿਰਦਾ।
ਉਹ ਕੋਈ ਨਾ ਭਾਬੀ, ਹਜੇ 1.5 ਮਹੀਨਾ ਪਿਆ ਪੇਪਰਾਂ 'ਚ, ਕਰ ਲਾਂਗੇ ਤਿਆਰੀ, ਐਡੀ ਕੀ ਗੱਲ ਹੈ।
ਅਨਮੋਲ, ਇੰਨੀ ਅਵਾਰਾਗਰਦੀ ਨਾ ਚੰਗੀ ਨਹੀਂ ਹੁੰਦੀ। ਆਪਦੇ ਭਰਾ ਵੱਲ ਦੇਖਿਆ ਕਦੇ? ਸਾਰਾ ਦਿਨ ਮਿਹਨਤ ਕਰਦਾ ਰਹਿੰਦਾ ਵਿਚਾਰਾ। ਘੱਟੋ ਘੱਟ ਤੂੰ ਪੜ੍ਹ ਤਾਂ ਵਧੀਆ ਲੈ, ਤੇਰੇ ਤੇ ਕਿੰਨਾ ਪੈਸਾ ਖਰਚ ਕਰਦਾ ਉਹ, ਤੇ ਤੂੰ ਮੁੰਡੇ ਨਾਲ ਅਵਾਰਾਗਰਦੀ ਕਰਦਾ ਰਹਿਣਾ।
ਸੁਣਾ ਰਹੀ ਆ ਭਾਬੀ ਤੂੰ? ਵੀਰੇ ਨੇ ਵੀ ਨਹੀਂ ਆਏ ਤਾਂ ਮੈਨੂੰ ਕਦੇ ਕਿਹਾ ਜਿਵੇਂ ਅੱਜ ਤੂੰ ਕਹਿਤਾ।
ਅਨਮੋਲ, ਮੈਂ ਸੁਣਾ ਨਹੀਂ ਰਹੀ, ਤੈਨੂੰ ਸਮਝਾ ਰਹੀ ਆ ਕਿ ਤੇਰਾ ਇਹ ਲਾਸਟ ਈਅਰ ਆ, ਵਧੀਆ ਪੜ੍ਹ ਲੈ, ਵਧੀਆ ਨੰਬਰ ਲੈ ਲੈ, ਫਿਰ ਚਾਹੇ ਜੋ ਮਰਜ਼ੀ ਕਰੀ ਜਾਈ।
ਭਾਬੀ, ਅੱਗੇ ਕਦੇ ਮੇਰੇ ਨੰਬਰ ਘੱਟ ਆਏ ਆ? ਮੈਨੂੰ ਪਤਾ ਹੀ ਆ ਮੇਰਾ ਅਖੀਰਲਾ ਸਾਲ ਆ, ਹੁਣ ਇੰਨੀ ਕੁ ਮਸਤੀ ਤਾਂ ਕਰਨੀ ਪੈਂਦੀ ਆ ਭਾਬੀ।
ਮਸਤੀ ਦੀ ਗੱਲ ਨਹੀਂ ਹੈਗੀ ਅਨਮੋਲ, ਇਹ ਤੇਰਾ ਪੜ੍ਹਾਈ ਦਾ ਟਾਈਮ ਹੈ, ਫਿਲਹਾਲ ਤੂੰ ਪੜ੍ਹਾਈ ਕਰ, ਆ ਮੌਜ ਮਸਤੀਆਂ ਬਾਅਦ 'ਚ ਕਰੀ ਜਦੋਂ ਪੇਪਰ ਹੋ ਗਏ।
ਭਾਬੀ, ਬਾਅਦ ਚ ਕਿਹਨੇ ਮਿਲਣਾ ਤੈਨੂੰ ਪਤਾ, ਆਹੀ ਮਹੀਨਾ ਰਹਿ ਗਿਆ, ਯਾਰ ਦੋਸਤ ਇਕੱਠੇ ਆ, ਮਸਤੀ ਕਰ ਲੈਨੇ ਆ, ਮੁੜ ਕੇ ਕਿਸੇ ਨੇ ਯਾਦ ਨਹੀਂ ਪੁੱਛਣੀ, ਆਪਦੇ ਆਪਦੇ ਪਿੰਡ ਵਗ ਜਾਣਗੇ ਸਾਰੇ।
ਅੱਛਾ, ਜੇ ਆਹੀ ਮਹੀਨਾ ਦੋਸਤਾਂ ਨਾਲ ਹੈ ਨਾ, ਤਾਂ ਆਹੀ ਮਹੀਨਾ ਪੜ੍ਹਨ ਦਾ ਹੈ। ਉਸ ਤੋਂ ਬਾਅਦ ਤਾਂ ਕੁਝ ਮਰਜ਼ੀ ਕਰੀਏ, ਜਦੋਂ ਵਧੀਆ ਨੰਬਰ ਹੀ ਨਾ ਆਏ ਫਿਰ ਇੰਨੀ ਪੜ੍ਹਾਈ ਕਰੇ ਦਾ ਕੋਈ ਫਾਇਦਾ ਹੈਗਾ?
ਭਾਬੀ, ਕਰੀ ਬੈਠਾ ਮੈਂ ਸਾਰੀ ਤਿਆਰੀ, ਤੂੰ ਕਿਉਂ ਟੈਨਸ਼ਨ ਲੈਨੀ ਆ?
ਚੱਲ ਠੀਕ ਹੈ, ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਸਮਝਾਉਣਾ ਸੀ, ਬਸ ਇੱਕ ਗੱਲ ਧਿਆਨ 'ਚ ਰੱਖਿਆ ਕਰ।
ਉਹ ਭਾਬੀ ਮੇਰੀ, ਇਹ ਮੈਂ ਸਮਝ ਗਿਆ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰ।
ਹਾਂ, ਤੇ ਨਾਲ ਇੱਕ ਗੱਲ ਧਿਆਨ 'ਚ ਰੱਖਿਆ ਕਰ ਵੀ ਤੇਰਾ ਭਰਾ ਨਾ ਸਾਰਾ ਦਿਨ ਮਿਹਨਤ ਕਰਦਾ ਹੈ ਤੇ ਕਿੰਨਾ ਪੈਸਾ ਖਰਚ ਹੁੰਦਾ ਹੈ।
ਉਹ ਕੋਈ ਨਹੀਂ ਭਾਬੀ, ਆ ਮਹੀਨਾ ਖੜ ਜਾ, ਮੈਂ ਵੀ ਬਾਈ ਨਾਲ ਕੰਮ ਕਰਾ ਦਿਆ ਕਰੂੰ।
ਠੀਕ ਹੈ, ਤੂੰ ਹੁਣ ਪੜ੍ਹਾਈ ਕਰ ਲੈ ਟਾਈਮ ਨਾਲ।
ਹਾਂ ਠੀਕ ਆ ਭਾਬੀ, ਜਾ। ਭਾਬੀ ਵੀ ਬਿਨਾਂ ਗੱਲੋਂ ਟੈਨਸ਼ਨ ਲੈਣ ਲੱਗ ਜਾਂਦੀ ਹੈ। ਸਾਰੇ ਯਾਰ ਚੱਲ ਗਏ।
ਇੰਨਾ ਟਾਈਮ ਪਤਾ ਨਹੀਂ ਕਿੱਥੇ ਰਹਿ ਗਿਆ, ਮੈਨੂੰ ਬੁਲਾ ਕੇ ਤੇ ਆਪ ਲੇਟ ਹੈ। ਇਹਨੂੰ ਸਭ ਪਤਾ ਹੈ ਮੈਂ ਕਿੰਨੀ ਮੁਸ਼ਕਿਲ ਨਾਲ ਆਉਣੀ ਆ। ਤੁਸੀਂ ਤੁਸੀਂ ਇੱਥੇ?
ਨਾ ਕਿਸੇ ਹੋਰ ਨੂੰ ਬੁਲਾਇਆ ਸੀ ਤੂੰ?
ਨਹੀਂ ਨਹੀਂ ਨਹੀਂ, ਤਾਂ ਮੇਰਾ ਕਹਿਣ ਦਾ ਇਹ ਮਤਲਬ ਹੈ ਤੁਸੀਂ ਇੰਨੀ ਲੇਟ ਕਿੱਦਾਂ ਹੋ ਗਏ?
ਉਹ ਯਾਰ ਭਾਬੀ ਨੇ ਘਰੇ ਕਲੇਸ਼ ਪਾ ਲਿਆ, ਤਾਂ ਕਰਕੇ ਲੇਟ ਹੋ ਗਿਆ, ਅੱਗੇ ਕਦੇ ਲੇਟ ਆਇਆ ਮੈਂ?
ਅੱਛਾ ਚਲੋ ਕੋਈ ਗੱਲ ਨਹੀਂ।
ਹਾਂਜੀ, ਉਹ ਮੇਰੀ ਗੱਲ ਸੁਣ, ਤੈਨੂੰ ਇੱਥੇ ਕਾਹਦਾ ਡਰ ਹੈ? ਡਰ ਕੇ ਆਉਣ ਦੀ ਕੋਈ ਲੋੜ ਨਹੀਂ ਜਿੰਨਾ ਚਿਰ ਮੈਂ ਹੈਗਾ।
ਉਹ ਨਹੀਂ, ਮੇਰਾ ਕਹਿਣ ਦਾ ਇਹ ਮਤਲਬ ਨਹੀਂ ਸੀਗਾ, ਮੈਂ ਤਾਂ ਇਹ ਕਹਿੰਦੀ ਸੀ ਕੁੜੀਆਂ ਨੂੰ ਤਾਂ ਹਰ ਪਾਸਿਓਂ ਡਰ ਲੱਗਦਾ ਹੈ।
ਉਹ ਇੱਥੇ ਕਾਹਦਾ ਡਰ ਹੈ? ਇੱਥੇ ਕਿਹਨੇ ਆਉਣਾ? ਨਾਲੇ ਮੇਰੇ ਹੁੰਦੇ ਨਾ ਡਰਿਆ ਕਰ।
ਆਉਂਦਾ ਤਾਂ ਕੋਈ ਨਹੀਂ, ਪਰ ਫਿਰ ਵੀ ਮੈਨੂੰ ਇੱਕ ਗੱਲ ਦੱਸ, ਇਹੋ ਜਿਹਾ ਤੂੰ ਕੀ ਦੇਖ ਲਿਆ ਮੇਰੇ 'ਚ ਜੋ ਮੈਂ ਤੈਨੂੰ ਪਹਿਲੀ ਵਾਰ 'ਚ ਹੀ ਪਸੰਦ ਆ ਗਈ?
ਉਹ ਪਿਆਰ ਹੈ ਕਮਲੀਏ, ਵਪਾਰ ਥੋੜੀ ਹੈ। ਨਾਲੇ ਪਿਆਰ ਅਮੀਰ ਗਰੀਬ ਦੇਖ ਕੇ ਨਹੀਂ ਹੁੰਦਾ, ਇਹ ਤਾਂ ਦਿਲ ਤੋਂ ਹੁੰਦਾ ਤੇ ਹੋ ਜਾਂਦਾ।
ਉਹ ਤਾਂ ਠੀਕ ਹੈ ਅਨਮੋਲ, ਪਰ ਤੈਨੂੰ ਪਤਾ ਹੀ ਹੈ ਮੈਂ ਕਿੰਨੇ ਗਰੀਬ ਘਰ ਤੋਂ ਆ, ਮੇਰੇ ਹਾਲਾਤ ਵੇਖ ਕੇ ਛੱਡ ਨਾ ਜਾਈਂ।
ਪਾਗਲ ਆ ਯਾਰ ਮੈਂ, ਨਾਲੇ ਤੈਨੂੰ ਪਹਿਲਾਂ ਵੀ ਆਖਿਆ ਸੀ ਪਿਆਰ ਅਮੀਰ ਗਰੀਬ ਨਹੀਂ ਦੇਖਦਾ।
ਪਰ ਅਨਮੋਲ, ਤੂੰ ਕਦੇ ਮੇਰੇ ਘਰ ਦੇ ਬਾਰੇ ਨਹੀਂ ਪੁੱਛਿਆ ਵੀ ਮੇਰੇ ਘਰ 'ਚ ਕੌਣ ਕੌਣ ਹੈ।
ਉਹ ਯਾਰ ਮੈਂ ਤੇਰੇ ਘਰਦਿਆਂ ਤੋਂ ਕੀ ਲੈਣਾ, ਮੈਂ ਤੈਨੂੰ ਪਿਆਰ ਕਰਦਾ, ਬਾ ਗੱਲ ਨਿਬੜੀ।
ਮੈਂ ਮੰਨਦੀ ਆ, ਪਰ ਤੂੰ ਕਦੇ ਤਾਂ ਪੁੱਛੇਂਗਾ।
ਉਹ ਕੋਈ ਨਹੀਂ, ਜਦੋਂ ਲੋੜ ਪਊਗੀ ਉਦੋਂ ਪੁੱਛ ਲਾਂਗੇ। ਉਹ ਜਦੋਂ ਤੂੰ ਹੀ ਮੇਰੀ ਹੋਗੀ, ਪਰਿਵਾਰ ਮੇਰਾ ਆਪੇ ਹੋ ਜਾਊਗਾ।
ਪਰ ਅਨਮੋਲ, ਮੈਂ ਦੱਸਦੀ ਆ ਕਿ ਮੈਂ
ਉਹ ਯਾਰ ਮੇਰੇ ਨਾਲ ਫਜ਼ੂਲ ਗੱਲਾਂ ਜਿਹੀਆਂ ਨਾ ਕਰਿਆ ਕਰ, ਜਿਹੜੀ ਕੰਮ ਦੀ ਗੱਲ ਕਰਨੀ ਹੁੰਦੀ ਉਹ ਕਰ ਲਿਆ ਕਰ, ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਆ।
ਅੱਛਾ ਚੱਲ ਠੀਕ ਹੈ, ਹੁਣ ਨਹੀਂ ਦੱਸਦੀ, ਨਾ ਹੀ ਧੱਕਾ ਕਰਦੀ ਆ।
ਚੱਲੀਏ ਫਿਰ ਹੁਣ?
ਚੱਲ।
ਹਾਂ ਚੱਲੀਏ।
ਉਹ ਦੇਖ ਲਓ, ਨਿਕਲ ਰਿਹਾ ਤਿਆਰ ਹੋ ਕੇ ਕਿਸੇ ਪਾਸੇ ਨੂੰ। ਪੁੱਛ ਤਾਂ ਲਿਆ ਕਰੋ ਕਦੇ ਵੀ ਕਿੱਥੇ ਚੱਲਿਆ।
ਕੋਈ ਨਾ, ਮੈਂ ਪੁੱਛਦਾ ਉਹਨੂੰ। ਉਹ ਛੋਟੇ, ਗੱਲ ਸੁਣ।
ਬਾਈ, ਮੈਂ ਮਾੜਾ ਜਿਹਾ ਕੰਮ ਜਾ ਕੇ ਆਉਂਦਾ ਸੀ ਯਾਰਾਂ ਦੋਸਤਾਂ ਨਾਲ, ਆ ਕੇ ਗੱਲ ਕਰਦਾ।
ਬਸ ਲੈ ਲੈ ਜਵਾਬ। ਤੁਹਾਨੂੰ ਮੈਂ ਕਿੱਦਾਂ ਦੀ ਕਹੀ ਜਾਂਦੀ ਆ ਵੀ ਇਹ ਅਵਾਰਾਗਰਦੀ ਜ਼ਿਆਦਾ ਕਰਨ ਲੱਗ ਗਿਆ ਕੁਛ, ਬਿਠਾ ਲੈਂਦੇ ਹੁਣ ਆਪਦੇ ਕੋਲ।
ਉਹ ਇਹੀ ਤਾਂ ਮੈਂ ਸੋਚੀ ਆ ਨਾ ਵੀ ਸਾਲਾ ਕਰੀ ਕੀ ਜਾਂਦਾ ਇਹ, ਨਾ ਤਾਂ ਇਹ ਘਰੇ ਖੜਦਾ ਤੇ ਨਾ ਇਹ ਕਾਲਜ ਜਾਂਦਾ, ਕਰਦਾ ਕੀ ਇਹ?
ਕੁਛ ਨਹੀਂ, ਬਸ ਇੱਕੋ ਕੰਮ ਹੈ, ਅਵਾਰਾਗਰਦੀ। ਕਦੇ ਕਿਹੜੇ ਦੋਸਤ ਨਾਲ ਵਗ ਗਿਆ, ਕਦੇ ਕਿਹੜੇ ਨਾਲ।
ਕੋਈ ਨਾ, ਇਹਦੇ ਪੇਪਰ ਜੇ ਹੋ ਜਾਂਦੇ ਫੇਰ ਉਹਨੂੰ ਮੈਂ ਸਿੱਧਾ ਕਰਦਾ, ਲਾਉਣਾ ਇਹਨੂੰ ਪ੍ਰਾਈਵੇਟ ਜੌਬ ਤੇ।
ਤੁਸੀਂ ਪ੍ਰਾਈਵੇਟ ਜੌਬ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਐ ਕਹਿਣੀ ਆ ਵੀ ਇਦੋਂ ਪਹਿਲਾਂ ਇਹ ਕੋਈ ਹੋਰ ਚੰਦ ਚਾੜੇ, ਇਹਦਾ ਰਿਸ਼ਤਾ ਕਰ ਦਿੰਦੇ ਆ।
ਆਏ ਕਿਵੇਂ ਵਿਆਹ ਹੋ ਜੂ ਵਿਸ਼ਾਲੀ? ਪੇਪਰ ਤਾਂ ਹਜੇ ਵਿਚਾਲੇ ਪਏ ਐ।
ਮੈਂ ਰਿਸ਼ਤਾ ਕਰਨ ਦੀ ਗੱਲ ਕੀਤੀ ਆ ਜਨਾਬ, ਵਿਆਹ ਦੀ ਨਹੀਂ। ਪਹਿਲਾਂ ਰਿਸ਼ਤਾ ਕਰ ਦਿੰਦੇ ਆ, ਵਿਆਹ ਥੋੜਾ ਟਾਈਮ ਰੁੱਕ ਕੇ ਕਰ ਦਾਂਗੇ।
ਉਹ ਹਜੇ ਕਿੱਥੇ ਇਹ ਰਿਸ਼ਤੇ ਨੂੰ ਹਾਂ ਕਰ ਦੂਗਾ? ਨਵੀਂ ਨਵੀਂ ਇਹਦੇ ਤੇ ਜਵਾਨੀ ਚੜੀ ਐ, ਹਜੇ ਹੱਥ ਨਹੀਂ ਆਉਂਦਾ ਇਹ।
ਹੱਥ 'ਚ ਤਾਂ ਆਪੇ ਆ ਜਾਊਗਾ ਜਦੋਂ ਮੈਂ ਆਪਦੀ ਫੁੱਲ ਵਰਗੀ ਭੂਆ ਦੀ ਕੁੜੀ ਇਹਦੇ ਸਾਹਮਣੇ ਲਿਆ ਕੇ ਬਿਠਾਤੀ।
ਤੂੰ ਉਹਦਾ ਰਿਸ਼ਤਾ ਕਰਾਉਣ ਨੂੰ ਕਹਿਣੀ ਐ?
ਹਾਂ, ਕਿਉਂ, ਹੁਣ ਕੀ ਹੋਇਆ? ਕੀ ਬੁਰਾਈ ਉਹਦੇ 'ਚ?
ਨਾ ਨਾ, ਬੁਰਾਈ ਤਾਂ ਕੋਈ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ। ਕੁੜੀ ਤਾਂ ਸੋਹਣੀ ਐ।
ਹਾਂਜੀ, ਤਾਂ ਹੀ ਤਾਂ ਮੈਂ ਕਹਿਣੀ ਆ, ਨਾਲੇ ਭੂਆ ਹੁਣੀ ਵੀ ਨਾ ਉਹਦੇ ਵਾਸਤੇ ਰਿਸ਼ਤਾ ਦੇਖਦੇ ਫਿਰਦੇ ਆ, ਫਿਰ ਕਿਉਂ ਨਾ ਆਪਾਂ ਹੀ ਰੋਕ ਲਈਏ ਪਹਿਲਾਂ।
ਉਹ ਗੱਲ ਤਾਂ ਇਹਦੀ ਆ ਵਿਸ਼ਾਲੀ, ਪਤਾ ਨਹੀਂ ਇਹ ਮੰਨੂਗਾ ਕਿ ਨਾ। ਚੱਲ ਕੋਈ ਨਾ, ਆਪਾਂ ਇਹਦੇ ਨਾਲ ਗੱਲ ਕਰਕੇ ਵੇਖ ਲੈਨੇ ਆ।
ਹਾਂਜੀ, ਤੇ ਨਾਲੇ ਆਪਾਂ ਕਿਹੜਾ ਹੁਣੀ ਵਿਆਹ ਕਰਦੇ ਆ, ਇੱਕ ਵਾਰੀ ਰਿਸ਼ਤਾ ਕਰ ਦਿੰਦੇ ਆ, ਵਿਆਹ ਚਾਹੇ ਸਾਲ ਰੁੱਕ ਕੇ ਕਰ ਦਈਏ।
ਚੱਲ ਦੇਖਦੇ ਆ ਕੀ ਬਣਦਾ। ਨਾਲੇ ਮੈਂ ਚਾਚੇ ਕਾ ਨਾ ਠੇਕਾ ਬਣਾ ਕੇ ਆਉਣਾ, ਉਹ ਦੇ ਆਵਾਂ।
ਕੋਈ ਨਾ, ਫੜਾਇਓ।
ਠੀਕ ਹੈ।
ਹੁਣ ਤਾਂ ਬੇਲੀਆਂ ਮਾਰਦਾ ਫਿਰਦਾ ਹੈ। ਇੱਕ ਵਾਰ ਰਿਸ਼ਤਾ ਹੋ ਗਿਆ ਨਾ, ਆਪੇ ਟੇਕ ਕੇ ਬੈਠ ਜਾਊਗਾ। ਕਿਧਰੇ ਇਹਨੇ ਪੜ੍ਹਾਈਆਂ ਕਰਨੀਆਂ, ਅਵਾਰਾਗਰਦੀ ਕਰਨੀ ਹੈ।
ਯਾਰ ਐਸ਼, ਅੱਜ ਤਾਂ ਮੈਂ ਬੁਰਾ ਫਸਿਆ। ਬਾਈ ਨੇ ਰੋਕ ਲਿਆ ਸੀ, ਕਹਿੰਦਾ ਤੇਰਾ ਰਿਸ਼ਤਾ ਕਰਨਾ ਹੈ।
ਰਿਸ਼ਤਾ? ਇਹ ਤੂੰ ਕੀ ਕਹੀ ਜਾਂਦਾ? ਜੇ ਤੇਰਾ ਰਿਸ਼ਤਾ ਹੋ ਗਿਆ ਤਾਂ ਮੇਰਾ ਕੀ ਬਣੇਗਾ?
ਓ ਯਾਰ, ਨਹੀਂ ਹੁੰਦਾ ਮੇਰਾ ਰਿਸ਼ਤਾ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਂਦਾ। ਤੈਨੂੰ ਪਤਾ ਹੈ, ਤੇਰੇ ਬਿਨਾ ਮੇਰਾ ਵੀ ਕੌਣ ਆ।
ਆ ਗੱਲ ਕਰਕੇ ਤਾਂ ਤੂੰ ਮੈਨੂੰ ਜਮਾ ਹੀ ਸੁੰਨਾ ਕਰ ਦਿੱਤਾ। ਤੈਨੂੰ ਪਤਾ ਹੀ ਹੈ ਮੈਂ ਕਿਵੇਂ ਰਵਾਂਗੀ ਫਿਰ ਤੇਰੇ ਬਿਨਾ।
ਓ ਯਾਰ, ਤੈਨੂੰ ਕਿਉਂ ਛੱਡੂ ਯਾਰ? ਤੇਰੀ ਖਾਤਰ ਤਾਂ ਮੈਂ ਰੋਜ਼ 100 ਝੂਠ ਬੋਲਦਾ ਘਰੇ। ਤੈਨੂੰ ਮਿਲਣਾ ਕਦੇ ਮਿਸ ਕੀਤਾ ਮੈਂ?
ਅਨਮੋਲ, ਉਹ ਤਾਂ ਠੀਕ ਆ, ਪਰ ਤੈਨੂੰ ਲੈ ਕੇ ਮੈਂ ਬਹੁਤ ਸੁਪਨੇ ਵੇਖੇ ਐ। ਇਹ ਨਾ ਹੋਵੇ ਤੂੰ ਸਾਰੇ ਸੁਪਨੇ ਤੋੜ ਦੇ ਮੇਰੇ।
ਓ ਲੈ ਯਾਰ, ਐਂ ਕਿਵੇਂ ਟੁੱਟ ਜਾਣਗੇ? ਮੇਰੇ ਹੁੰਦੇ ਇਹੋ ਜਿਹਾ ਕੁਛ ਨਾ ਸੋਚਿਆ ਕਰ ਖੰਡ।
ਅਨਮੋਲ, ਮੈਂ ਜਦੋਂ ਵੀ ਅੱਖਾਂ ਨਾਲ ਸੁਪਨਾ ਦੇਖਿਆ ਨਾ, ਹਮੇਸ਼ਾ ਟੁੱਟਿਆ ਹੀ ਹੈ।
ਉਹ ਐਦਾਂ ਨਹੀਂ ਹੁੰਦਾ ਯਾਰ, ਜਦੋਂ ਆਪਾਂ ਖੁੱਲੀਆਂ ਅੱਖਾਂ ਨਾਲ ਸੁਪਨੇ ਦੇਖਦੇ ਆ ਨਾ, ਹਮੇਸ਼ਾ ਪੂਰੇ ਹੁੰਦੇ ਆ।
ਅਨਮੋਲ, ਨਹੀਂ, ਮੇਰਾ ਕੋਈ ਵੀ ਰਿਸ਼ਤਾ ਨਾ ਕਦੇ ਪੂਰਾ ਨਹੀਂ ਹੁੰਦਾ, ਹਮੇਸ਼ਾ ਅਧੂਰਾ ਹੀ ਜਾਂਦਾ ਹੈ।
ਓਏ ਛੱਡ ਇਹਨਾਂ ਗੱਲਾਂ ਨੂੰ, ਆਪਣਾ ਰਿਸ਼ਤਾ ਤਾਂ ਬਾਹਲਾ ਪੁਰਾਣਾ ਹੈ, ਆਪਣਾ ਨਹੀਂ ਟੁੱਟਦਾ, ਐਵੇਂ ਨਾ ਟੈਨਸ਼ਨ ਲਿਆ ਕਰ।
ਅਨਮੋਲ, ਮੈਨੂੰ ਤਾਂ ਡਰ ਜਿਹਾ ਲੱਗਦਾ ਹੈ। ਰਾਤ ਜਦੋਂ ਮੈਂ ਸੁੱਤੀ ਹੁੰਨੀ ਆ ਤਾਂ ਮੈਨੂੰ ਸੁਪਨਾ ਆਉਂਦਾ ਹੈ, ਕੰਚ ਟੁੱਟਣ ਦੀ ਆਵਾਜ਼ ਮੇਰੇ ਕੰਨਾਂ 'ਚ ਗੂੰਜਦੀ ਹੈ।
ਓਏ ਛੱਡ ਇਹਨਾਂ ਗੱਲਾਂ ਨੂੰ, ਤੂੰ ਨਾ ਇਹ ਦੱਸ, ਆਪਾਂ ਨੂੰ ਮਿਲਿਆ ਮਹੀਨਾ ਹੋ ਗਿਆ, ਤੂੰ ਮੇਰੇ ਲਈ ਕੀ ਕਰ ਸਕਦੀ ਹੈ?
ਅਨਮੋਲ, ਮੈਂ ਸਾਰੀ ਦੀ ਸਾਰੀ ਤਾਂ ਤੇਰੀ ਆ, ਸਾਰਾ ਹੱਕ ਤੇਰਾ ਹੀ ਹੈ, ਤੇਰੇ ਤੋਂ ਬਾਹਰ ਕਦੇ ਮੈਂ ਹੈਗੀ ਆ?
ਓਏ ਹੁਣ ਤਾਂ ਖੁਸ਼ ਆ ਫਿਰ।
ਪਰ ਤੂੰ ਮੇਰੇ ਨਾਲ ਵਿਆਹ ਤਾਂ ਕਰਵਾਏਂਗਾ ਨਾ?
ਓਏ ਹੋਰ ਤੇਰੀ ਮੰਮੀ ਨਾਲ ਵਿਆਹ ਕਰਾਉਂਗਾ? ਉਹ ਜਦੋਂ ਮੈਂ ਰਿਸ਼ਤਾ ਮੋੜਿਆ ਤੇਰੇ ਨਾਲ ਹੀ ਵਿਆਹ ਕਰਾਉਂਗਾ। ਆਹ ਕਿਹੋ ਜਿਹੀਆਂ ਗੱਲਾਂ ਕਰਦੀ ਹੁੰਨੀ ਆ ਯਾਰ?
ਫਿਰ ਸਾਰੇ ਹੱਕ ਵੀ ਜਤਾਇਆ ਕਰ।
ਉਹ ਜਤਾਉਣਾ ਹੀ ਆ ਖੰਡ ਮੇਰੀਏ। ਚੱਲ ਆ ਚੱਲੀਏ, ਦੇਖ ਨਾ ਲਵੇ ਕੋਈ ਇੱਥੇ ਬੈਠਿਆਂ ਨੂੰ।
ਚਲੋ।
ਫੋਨ ਤੇ ਕਰਾਂਗੇ ਗੱਲ, ਚੱਲ ਚੱਲੀਏ।
ਵਿਸ਼ਾਲੀ।
ਆ ਗਏ ਤੁਸੀਂ? ਅਨਮੋਲ, ਅਨਮੋਲ
ਹਾਂ, ਮੈਂ ਤਾਂ ਆ ਗਿਆ, ਤੇ ਤੇਰਾ ਲਾਡਲਾ ਦਿਓਰ ਕਿੱਥੇ ਹੈ?
ਆਏ ਨਹੀਂ ਉਹ ਤਾਂ। ਕੀ ਹੋ ਗਿਆ, ਤੁਹਾਨੂੰ ਨਹੀਂ ਪਤਾ ਕਿੱਥੇ ਆ?
ਆ ਜਾ, ਤੈਨੂੰ ਦੱਸਦਾ ਕੀ ਹੋਇਆ।
ਦੱਸ ਤਾਂ ਦੋ ਹੋਇਆ ਕੀ ਆ? ਓਹੋ, ਕਾਇ ਲੈ ਕੇ ਆਏ ਹੋ ਬਾਹਰੋਂ ਗੁੱਸੇ 'ਚ? ਦੱਸ ਤਾਂ ਦੋ ਹੋਇਆ ਕੀ ਆ?
ਉਹ ਮੈਨੂੰ ਬਾਹਰ ਪਤਾ ਚੱਲਿਆ ਵੀ ਇਹਦੀ ਵਿਗੜੇ ਮੁੰਡਿਆਂ ਨਾਲ ਯਾਰੀ ਹੈ, ਹੱਥੋਂ ਨਿਕਲ ਗਿਆ ਆਪਣੇ ਇਹ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀ, ਪਰ ਤੁਸੀਂ ਕਿਹੜਾ ਮੇਰੀ ਉਦੋਂ ਕੋਈ ਗੱਲ ਮੰਨੀ ਆ? ਉਦੋਂ ਮੈਂ ਕਹਿੰਦੀ ਸੀ ਵੀ ਇਹ ਅਵਾਰਾਗਰਦੀ ਕਰਦਾ ਫਿਰਦਾ, ਤੁਸੀਂ ਤਾਂ ਕਹਿੰਦੇ ਸੀ ਆਹੀ ਉਮਰ ਆ, ਆ ਹੁਣ ਦੇਖ ਲਓ।
ਉਹ ਮੈਂ ਤਾਂ ਬਥੇਰਾ ਕਹਿੰਦਾ ਸੀ ਇਹਨੂੰ ਵੀ ਪੜ੍ਹ ਲੈ, ਪਰ ਕਿਸੇ ਦੀ ਸੁਣੇ ਨਹੀਂ ਇਹ।
ਮੈਂ ਤਾਂ ਹੀ ਤਾਂ ਕਹਿੰਦੀ ਸੀ ਵੀ ਉਹਦਾ ਜੂੜ ਵੱਢ ਦੋ ਪਰਾਂ, ਰਿਸ਼ਤਾ ਕਰ ਦਿੰਨੇ ਆ। ਉਹ ਤਾਂ ਮੇਰੀ ਗੱਲ ਮੰਨੀ ਨਹੀਂ।
ਉਹ ਜੇ ਇਹ ਸੁਣੂ ਕਿਸੇ ਦੀ ਫੇਰ ਹੀ ਹੈ, ਮੈਂ ਵੀ ਇਹਨੂੰ ਕਿੰਨੇ ਵਾਰੀ ਕਹਿਤਾ ਵੀ ਵਿਆਹ ਕਰਾ ਲੈ।
ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਆ, ਜੇ ਤੁਹਾਡੀ ਗੱਲ ਨਹੀਂ ਮੰਨਦਾ ਤਾਂ ਇੱਕ ਵਾਰੀ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਾਂ।
ਰਹਿਣ ਦੇ, ਉਹਦੇ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ। ਹੁਣ ਮੈਨੂੰ ਸੋਚਣਾ ਪਊ ਵੀ ਕੀ ਕਰਨਾ ਹੈ।
ਤੁਸੀਂ ਕੀ ਸੋਚੋਗੇ? ਅਗਲੇ ਨੇ ਤਾਂ ਤੁਹਾਨੂੰ ਸਿਰੇ ਤੇ ਸੁਣਾ ਕੇ ਰੱਖਤੀ। ਨਾਲੇ ਤੁਸੀਂ ਕਰੀ ਜਾਇਓ ਘਿਓ ਨੂੰ ਭਾਂਡਾ, ਪਰ ਘਿਓ ਦੀ ਆਸ ਨਾ ਰੱਖਿਓ।
ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲਿਆ ਤਾਂ ਮੈਨੂੰ ਟੇਢੀ ਵੀ ਕਰਨੀ ਆਉਂਦੀ ਹੈ ਫਿਰ।
ਪਤਾ ਹੀ ਆ, ਕੋਈ ਨਾ ਦੇਖ ਲੂ ਕਿੰਨੀ ਕੁ ਗੱਲ ਮੰਨਦਾ ਤੁਹਾਡੀ ਤੇ ਨਾਲੇ ਕੀ ਰਿਜ਼ਲਟ ਆਉਂਦਾ ਹੈਗਾ।
ਕੋਈ ਨਾ, ਦੇਖ ਲਈ ਫਿਰ।
ਅਨਮੋਲ, ਮੈਂ ਤੇਰੇ ਨਾਲ ਗੱਲ ਕਰਨ ਆਈ ਆ।
ਹਾਂ ਭਾਬੀ, ਕੀ ਗੱਲ ਕਰਨੀ ਦੱਸ।
ਦੇਖ, ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਮੈਂ ਕੀ ਗੱਲ ਕਰਨੀ ਆ। ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਆ? ਤੂੰ ਮਨਾ ਕਰਕੇ ਨਾ ਆਪਦੇ ਭਰਾ ਦੀ ਨੀਵੀਂ ਪਵਾ ਕੇ ਰੱਖਤੀ।
ਨਾ ਮੈਂ ਕੀ ਨੀਵੀਂ ਪਵਾਤੀ, ਦੱਸੀ ਭਾਬੀ?
ਜਦੋਂ ਤੈਨੂੰ ਕਹਿ ਹੀ ਦਿੱਤਾ ਵੀ ਮੇਰੀ ਭੂਆ ਦੀ ਕੁੜੀ ਨਾਲ ਵਿਆਹ ਕਰਵਾ ਲਾ, ਤਾਂ ਫਿਰ ਉਹਦੇ 'ਚ ਬੁਰਾਈ ਕੀ ਆ?
ਜਦੋਂ ਮੈਂ ਇੱਕ ਵਾਰੀ ਕਹਤਾ ਮੈਂ ਵਿਆਹ ਨਹੀਂ ਕਰਵਾਉਣਾ, ਫਿਰ ਕਿਉਂ ਧੱਕਾ ਕਰਦੇ ਹੋ ਤੁਸੀਂ?
ਕਿਉਂ ਨਹੀਂ ਕਰਾਉਣਾ ਵਿਆਹ? ਇਸ ਗੱਲ ਦਾ ਜਵਾਬ ਦੇ ਮੈਨੂੰ।
ਜਦੋਂ ਮੈਂ ਇੱਕ ਵਾਰੀ ਕਹਤਾ ਵੀ ਨਹੀਂ ਕਰਾਉਣਾ ਤਾਂ ਨਹੀਂ ਕਰਾਉਣਾ, ਤੁਸੀਂ ਧੱਕਾ ਨਹੀਂ ਕਰ ਸਕਦੇ ਮੇਰੇ ਨਾਲ ਫਿਰ।
ਚਾਹੇ ਧੱਕਾ ਨਹੀਂ ਕਰ ਸਕਦੇ, ਪਰ ਇੱਕ ਨਾ ਇੱਕ ਦਿਨ ਤਾਂ ਤੈਨੂੰ ਕਰਵਾਉਣਾ ਹੀ ਪਊਗਾ ਨਾ।
ਕੋਈ ਨਹੀਂ, ਜਦੋਂ ਲੋੜ ਹੋਈ ਕਰਵਾ ਲੂੰ, ਪਰ ਮੈਂ ਵਿਆਹ ਨਹੀਂ ਕਰਵਾਉਣਾ ਹਜੇ।
ਕਦੋਂ ਹੋਊਗੀ ਲੋੜ? ਇਹ ਤੋਂ ਬਾਅਦ ਕਿਹੜੇ ਵੇਲੇ ਵਿਆਹ ਕਰਵਾਏਂਗਾ? ਨਾਲੇ ਮੇਰੀ ਗੱਲ ਸੁਣ, ਜਦੋਂ ਮੈਂ ਤੇਰੇ ਭਰਾ ਨੂੰ ਦੱਸਿਆ ਸੀ ਨਾ, ਤਾਂ ਤੇਰੇ ਭਰਾ ਨੇ ਮਿੰਟ 'ਚ ਹਾਂ ਕਰਤੀ ਸੀ, ਫਿਰ ਤੂੰ ਕਿਉਂ ਨਹੀਂ ਕਰਦਾ? ਕੀ ਬੁਰਾਈ ਉਹਦੇ 'ਚ?
ਜੇ ਆ ਗੱਲ ਆ ਨਾ, ਤਾਂ ਬਾਈ ਨੂੰ ਕਹਿ ਦੇ ਇੱਕ ਵਿਆਹ ਹੋਰ ਕਰਾ ਲੂ, ਮੈਨੂੰ ਤਾਂ ਨਹੀਂ ਲੋੜ ਹੈਗੀ।
ਸ਼ਰਮ ਆਉਂਦੀ ਮਾੜੀ ਮੋਟੀ? ਤੂੰ ਉਹਦੀ ਭਾਬੀ ਸਾਹਮਣੇ ਕਿਵੇਂ ਦੀਆਂ ਗੱਲਾਂ ਕਰਦਾ ਵਾ?
ਫਿਰ ਤੁਸੀਂ ਕੌਣ ਹੁੰਦੇ ਹੋ ਮੈਨੂੰ ਮਨਾਉਣ ਵਾਲੇ ਵੀ ਵਿਆਹ ਕਰਾ ਲਾ?
ਅਨਮੋਲ, ਮੇਰਾ ਸਮਝਾਉਣਾ ਤੈਨੂੰ ਫਰਜ਼ ਆ, ਨਹੀਂ ਵਿਆਹ ਕਰਾਉਣਾ ਫਿਰ ਤੇਰੀ ਮਰਜ਼ੀ।
ਫਿਰ ਮੈਂ ਨਹੀਂ ਸਮਝਦਾ, ਨਹੀਂ ਕਰਾਉਣਾ ਮੈਂ ਵਿਆਹ।
ਕਿੱਡਾ ਬਦਤਮੀਜ਼ ਆ ਇਹ, ਸ਼ਰਮ ਹੀ ਹੈ ਨੀ ਮਾੜੀ ਮੋਟੀ ਵੀ ਮੈਂ ਭਾਬੀ ਨਾਲ ਗੱਲ ਕਿਵੇਂ ਕਰਨੀ ਆ। ਆਖੇ ਵੀਰਾ ਕਰਾ ਲੈ ਵਿਆਹ। ਕੋਈ ਨਾ, ਤੇਰਾ ਵਿਆਹ ਤਾਂ ਮੈਂ ਉੱਥੇ ਕਰਵਾ ਕੇ ਰਹੂੰ, ਉਹਦੇ ਲਈ ਮੈਨੂੰ ਚਾਹੇ ਜੋ ਮਰਜ਼ੀ ਕਰਨਾ ਪੈ ਜੇ। ਕੌਣ ਆ ਇਸ ਟਾਈਮ? ਕੌਣ ਆ ਗਿਆ? ਆ ਗਈ। ਕੌਣ ਤੁਸੀਂ? ਓ ਹੈਲੋ, ਮੈਂ ਤੁਹਾਨੂੰ ਪੁੱਛ ਰਹੀ ਹਾਂ, ਕੌਣ ਹੋ ਤੁਸੀਂ?
ਮੈਂ ਇੱਕ ਬੇਸਵਾ ਦੀ ਧੀ ਤੇ ਹੁਣ ਇੱਕ ਬੇਸਵਾ।
ਵੇਸਵਾ? ਪਰ ਇੱਥੇ ਕਿਉਂ ਤੇ ਕਿਵੇਂ?
ਮੇਰੀ ਜਾਨ ਬਚਾ ਲਓ ਪਲੀਜ਼। ਤਿੰਨ ਮੁੰਡੇ ਮੇਰਾ ਪਿੱਛਾ ਕਰ ਰਹੇ ਨੇ। ਮੇਰੀ ਮਾਂ ਨੇ ਮੈਨੂੰ ਵੇਚ ਦਿੱਤਾ ਉਹਨਾਂ ਨੂੰ।
ਪਰ ਮੈਂ ਤੇਰੀ ਕੀ ਮਦਦ ਕਰ ਸਕਦੀ ਹਾਂ?
ਪਲੀਜ਼ ਮੈਨੂੰ ਅੱਜ ਦੀ ਰਾਤ ਆਪਣੇ ਘਰੇ ਰੱਖ ਲਓ, ਬਸ ਇੱਕ ਰਾਤ ਦੀ ਗੱਲ ਹੈ, ਫਿਰ ਕੱਲ ਮੈਂ ਕਿਤੇ ਦੂਰ ਚਲ ਜਾਂਗੀ।
ਪਰ ਮੈਂ ਕਿਵੇਂ ਰੱਖ ਸਕਦੀ ਹਾਂ? ਤੇ ਨਾਲੇ ਮੇਰੇ ਹਸਬੈਂਡ ਪੁੱਛਣਗੇ, ਮੈਂ ਉਹਨਾਂ ਨੂੰ ਕੀ ਜਵਾਬ ਦਊਂਗੀ?
ਵੇਖ ਭੈਣੇ, ਮੈਂ ਤੇਰੀ ਭੈਣਾਂ ਵਰਗੀ ਆ। ਅੱਜ ਦੀ ਰਾਤ ਮੇਰੀ ਜਾਨ ਬਚਾ ਲੈ, ਮੈਨੂੰ ਰੱਖ ਲੈ।
ਅੱਛਾ ਠੀਕ ਆ, ਪਰ ਇੱਕ ਗੱਲ ਯਾਦ ਰੱਖੀ, ਤੂੰ ਕੱਲ ਨੂੰ ਇੱਥੋਂ ਚਲੀ ਜਾਵੀਂ, ਕਿਤੇ ਇਹ ਨਾ ਹੋਵੇ ਵੀ ਮੈਨੂੰ ਹੀ ਘਰੋਂ ਕਢਵਾ ਦੀ।
ਹਾਂ ਠੀਕ ਹੈ।
ਚਲ ਆ ਜਾ, ਆ ਜਾ ਅੰਦਰ।
ਵਿਸ਼ਾਲੀ, ਓ ਵਿਸ਼ਾਲੀ, ਅੱਗੀ ਦਾ ਫੋਨ ਆਈ ਜਾਂਦਾ। ਹੈਲੋ।